ਜੀ, ਬਹੁਤ ਪਿਆਰਾ ਡਿਜ਼ਾਈਨ ਆਇਆ ਜੀ ਪ੍ਰਿੰਸਸ ਦੇ ਵਿੱਚ। ਪ੍ਰਿੰਸਸ ਮੈਚਿੰਗ ਏਕੇ ਟੈਕਸ ਬ੍ਰਾਂਡ ਦੀ, ਜਿਹੜੀ ਆਪਾਂ ਨੂੰ ਪਤਾ ਹੀ ਹੈ ਵੀ ਅਸੀਂ ਸੇਲ ਲਗਾ ਰੱਖੀ ਹੈ ਜੀ ਏਕੇ ਟੈਕਸ ਬ੍ਰਾਂਡ ਦੇ ਸੂਟਾਂ ਦੀ। ਲਓ ਜੀ, ਨਵਾਂ ਡਿਜ਼ਾਈਨ ਖੋਲਿਆ ਜੀ, ਜਲਦੀ ਜਲਦੀ ਬੁੱਕ ਕਰ ਲਓ ਜੀ, ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦਾ। ਪ੍ਰਿੰਸਸ ਕਲੈਕਸ਼ਨ ਏਕੇ ਟੈਕਸ ਬ੍ਰਾਂਡ ਦੀ ਜੀ। ਇਹ ਸ਼ਰਟ ਹੈਗੀ ਡਿਜੀਟਲ ਪ੍ਰਿੰਟ ਦੀ, ਨਾਲ ਸੇਮ ਕੱਪੜੇ ਦੀ ਸਲਵਾਰ ਆਉਂਦੀ ਜੀ ਇਹਦੀ। ਦੇਖੋ, ਸੇਮ ਬੇਸ ਦੀ ਸਲਵਾਰ ਆਊਗੀ, ਮੀਟਰ ਮੀਟਰ ਸਟੈਂਪ ਆਊਗੀ। ਆ ਪ੍ਰਿੰਟ ਆ ਗਿਆ, ਇਹਦੇ ਵਿੱਚ ਸੈਲਫ ਪ੍ਰਿੰਟ ਆਊਗਾ ਤੇ ਤਿੰਨ ਰੰਗ ਨੇ ਇਹਨੇ। ਤੁਸੀਂ ਜਿਹੜੇ ਬੁੱਕ ਕਰਨਾ, ਪਲੀਜ਼ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚੱਲੋ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ। ਇੱਕ ਸੂਟ ਦੀ ਸ਼ਿਪਿੰਗ ਹੈਗੀ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਇਹਦਾ ਰੇਟ ਹੈ ਬਾਜ਼ਾਰ ਦੇ ਵਿੱਚ ਗਿਆਰਾਂ ਸੌ ਪੰਜਾਹ ਰੁਪਏ ਜੀ। ਆਪਣੇ ਕੋਲ ਆਫਰ ਹੈ ਜੀ ਏਕੇ ਟੈਕਸ ਬ੍ਰਾਂਡ ਦੇ ਸਾਰੇ ਸੂਟਾਂ ਦੇ ਉੱਪਰ। ਜਿਹੜਾ ਬਾਜ਼ਾਰ ਦੇ ਵਿੱਚ ਗਿਆਰਾਂ ਸੌ ਪੰਜਾਹ ਰੁਪਏ ਦਾ ਜੀ, ਉਹ ਸਾਡੇ ਕੋਲ ਛੇ ਸੌ ਰੁਪਏ ਦਾ ਮਿਲੀ ਜਾਂਦਾ ਜੀ। ਆਪਾਂ ਛੇ ਸੌ ਰੁਪਏ ਦਾ ਸੂਟ ਦੇਤਾ। ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸਸ ਕਲੈਕਸ਼ਨ ਹੈ, ਜਿਹੜੀ ਸੁਪੀਰੀਅਰ ਕਾਟਨ ਹੁੰਦੀ ਹੈ ਜੀ। ਇਹ ਹੈਗਾ ਕੱਪੜਾ ਕਾਟਨ ਲਾਨ ਕੱਪੜਾ ਵੀ ਕਹਿੰਦੇ ਇਹਨੂੰ ਇਹਨੂੰ ਸੁਪੀਰੀਅਰ ਕਾਟਨ ਵੀ ਕਹਿੰਦੇ ਨੇ। ਜੇ ਡੱਬ ਵਾਲੀ ਸਾਈਡ ਕਹਿਣਾ ਤਾਂ ਇਹਨੂੰ ਬਟਰ ਕਾਟਨ ਕਹਿੰਦੇ ਨੇ ਜੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਡਿਜ਼ਾਈਨ ਦੂਜਾ ਇਹਦੇ ਵਿੱਚ ਇਹ ਆਊਗਾ ਜੀ। ਆਹ ਬਾਟਮ ਆ ਗਈ ਇਹਦੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤਿੰਨ ਤਿੰਨ ਰੰਗ ਆਉਣਗੇ। ਛੇ ਸੌ ਰੁਪਏ ਦਾ ਸੂਟ ਕਰਤਾ ਸਿਰਫ ਔਰ ਸਿਰਫ ਛੇ ਸੌ ਰੁਪਏ ਦਾ। ਪ੍ਰਿੰਸਸ ਕਲੈਕਸ਼ਨ ਏਕੇ ਟੈਕਸ ਬ੍ਰਾਂਡ। ਖੋਲ ਤੁਸੀਂ ਐ ਦੇਖੋ ਜੀ, ਜਿਹੜਾ ਬਾਜ਼ਾਰ ਦੇ ਵਿੱਚ ਗਿਆਰਾਂ ਸੌ ਰੁਪਏ ਦਾ ਸੂਟ ਮਿਲੀ ਜਾਂਦਾ ਜੀ, ਆਪਣੇ ਕੋਲ ਛੇ ਸੌ ਰੁਪਏ ਦਾ ਖੋਲਤਾ ਮਾਲ ਸਾਰਾ ਇਹ। ਛੇ ਸੌ ਰੁਪਏ ਦਾ ਪ੍ਰਿੰਸਸ ਕਲੈਕਸ਼ਨ ਏਕੇ ਟੈਕਸ ਬ੍ਰਾਂਡ, ਸੁਪੀਰੀਅਰ ਕਾਟਨ ਹੈ ਜੀ, ਬਹੁਤ ਸ਼ਾਨਦਾਰ ਕੱਪੜਾ ਹੈ। ਡਿਜ਼ਾਈਨਿੰਗ ਦੇਖੋ ਜੀ, ਗ੍ਰੀਨ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ। ਵਿੱਚ ਪ੍ਰਿੰਟ ਆਊ ਸਲਵਾਰ ਦੇ, ਸੈਲਫ ਪ੍ਰਿੰਟ ਆਊਗਾ ਜੀ। ਰੰਗ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਕਾਫੀ ਕਲਰ ਆ ਗਿਆ ਜੀ।